ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਹਰ ਤਰ੍ਹਾਂ ਦਾ ਕਰਜ਼ਾ ਲਹਿ ਜਾਵੇਗਾ ਜੇਕਰ ਇਹ ਚੀਜ਼ ਤੁਸੀਂ ਆਪਣੇ ਘਰ ਵਿੱਚ ਲਿਆ ਕੇ ਰੱਖ ਲੈਂਦੇ ਹੋ। ਸੋ ਇਸ ਬਾਰੇ ਵਿਚਾਰ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨੀ ਹੈ ਜੀ ਕਿ ਵੀਰਵਾਰ ਵਾਲੇ ਦਿਨ ਇੱਕ ਚੀਜ਼ ਤੁਸੀਂ ਘਰ ਵਿੱਚ ਲਿਆ ਕੇ ਰੱਖ ਲਓ, ਤੁਹਾਡਾ ਲੱਖਾਂ ਕਰੋੜਾਂ ਦਾ ਕਰਜ਼ਾ ਵੀ ਲਹਿ ਜਾਵੇਗਾ, ਪੁਰਾਣੇ ਤੋਂ ਪੁਰਾਣੇ ਕਰਜ਼ੇ ਲਹਿ ਜਾਣਗੇ, ਸਾਰੇ ਦੁੱਖ ਦੂਰ ਹੋ ਜਾਣਗੇ। ਤੇ ਉਹ ਕਿਹੜੀ ਚੀਜ਼ ਹੈ ਜਿਹੜੀ ਅਸੀਂ ਲਿਆ ਕੇ ਰੱਖਣੀ ਹੈ? ਦੱਸਣ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅਸੀਂ ਆਪਣੀਆਂ ਵੀਡੀਓ ਦੇ ਰਾਹੀਂ ਤੁਹਾਨੂੰ ਹਮੇਸ਼ਾ ਹੀ ਪ੍ਰੇਰਨਾਦਾਇਕ ਕਹਾਣੀਆਂ ਤੇ ਜਾਂ ਫਿਰ ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਤੇ ਜਾਂ ਫਿਰ ਹੱਡ ਬੀਤੀਆਂ ਸੁਣਾਉਂਦੇ ਹਾਂ, ਤਾਂ ਜੋ ਉਹਨਾਂ ਸਾਖੀਆਂ, ਕਹਾਣੀਆਂ ਤੇ ਹੱਡ ਬੀਤੀਆਂ ਤੋਂ ਤੁਹਾਨੂੰ ਕੋਈ ਚੰਗੀ ਸੇਧ ਮਿਲ ਸਕੇ, ਜਿਸ ਦੇ ਨਾਲ ਤੁਹਾਡਾ ਜਨਮ ਸਫਲਾ ਹੋ ਜਾਵੇ। ਕੋਈ ਐਸੀ ਗੱਲ ਜੋ ਸਾਡੇ ਮਨ ਨੂੰ ਠੋਕਰ ਮਾਰ ਦੇਵੇ ਤੇ ਸਾਡਾ ਮਨ ਚੰਗੇ ਪਾਸੇ ਲੱਗ ਜਾਵੇ। ਤੇ ਸਾਧ ਸੰਗਤ ਜੀ, ਇਸ ਲਈ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ। ਇਸ ਤਰ੍ਹਾਂ ਇੱਕ ਭੈਣ ਨੇ ਦੱਸਿਆ ਕਿ ਉਸ ਦੇ ਸਿਰ ਤੇ ਕਰਜ਼ਾ ਬੜਾ ਜ਼ਿਆਦਾ ਚੜ੍ਹ ਚੁੱਕਾ ਸੀ, ਤਕਰੀਬਨ ਸੱਤ ਲੱਖ ਰੁਪਏ ਉਹਦੇ ਉੱਪਰ ਕਰਜ਼ਾ ਸੀ, ਪਰ ਉਸ ਦਾ ਪਤੀ ਕੋਈ ਵੀ ਕੰਮਕਾਰ ਨਹੀਂ ਸੀ ਕਰਦਾ ਤੇ ਨਾ ਹੀ ਉਸ ਦਾ ਪੁੱਤਰ ਕੋਈ ਕੰਮਕਾਰ ਕਰਦਾ ਸੀ, ਕਿਉਂਕਿ ਉਹ ਅਜੇ ਛੋਟਾ ਸੀ ਤੇ ਪੜ੍ਹਦਾ ਵੀ ਸੀ। ਇਸ ਕਰਕੇ ਉਹ ਭੈਣ ਬੜੀ ਜ਼ਿਆਦਾ ਪਰੇਸ਼ਾਨ ਰਹਿੰਦੀ ਸੀ, ਹਰ ਵੇਲੇ ਚਿੰਤਾ ਵਿੱਚ ਡੁੱਬੀ ਰਹਿੰਦੀ ਸੀ ਕਿ ਕਰਜ਼ਾ ਕਿਵੇਂ ਲੱਥੇਗਾ, ਕਿਉਂਕਿ ਜਿਹੜੇ ਰਿਸ਼ਤੇਦਾਰਾਂ ਤੋਂ ਉਹਨਾਂ ਨੇ ਪੈਸੇ ਫੜੇ ਹੋਏ ਸਨ, ਕਿਤਿਓਂ ਵੀ ਵਿਆਜ ਤੇ ਕਰਜ਼ਾ ਚੁੱਕਿਆ ਸੀ, ਉਹ ਕਰਜ਼ਾ ਲਏ ਨੂੰ ਕਾਫੀ ਸਮਾਂ ਹੋ ਚੁੱਕਾ ਸੀ। ਉਹ ਆਪੋ ਆਪਣੇ ਪੈਸੇ ਵਾਪਸ ਮੰਗ ਰਹੇ ਸਨ, ਪਰ ਭੈਣ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਹੀਲਾ ਵਸੀਲਾ ਨਹੀਂ ਸੀ ਕਿ ਉਹ ਆਪਣੇ ਸਿਰ ਤੋਂ ਕਰਜ਼ਾ ਲਾਹ ਸਕੇ, ਕਿਉਂਕਿ ਭੈਣ ਦੇ ਪਤੀ ਦਾ ਐਕਸੀਡੈਂਟ ਹੋ ਗਿਆ ਸੀ ਤੇ ਉਸ ਦੇ ਇਲਾਜ ਦੇ ਵਿੱਚ ਪੰਜ ਛੇ ਲੱਖ ਰੁਪਇਆ ਲੱਗ ਚੁੱਕਾ ਸੀ। ਜਦੋਂ ਉਸ ਦੇ ਪਤੀ ਦਾ ਐਕਸੀਡੈਂਟ ਹੋਇਆ ਸੀ, ਉਸ ਵੇਲੇ ਭੈਣ ਕਹਿੰਦੀ ਕਿ ਮੇਰੇ ਕੋਲ ਪੈਸੇ ਨਹੀਂ ਸਨ, ਪਰ ਮੇਰੇ ਪੁੱਤਰ ਨੇ ਰਿਸ਼ਤੇਦਾਰਾਂ ਦੀ ਮਦਦ ਲਈ ਸੀ, ਮਿੰਨਤਾਂ ਤਰਲੇ ਕੀਤੇ ਸੀ, ਤਾਂ ਕੁਝ ਪੈਸੇ ਰਿਸ਼ਤੇਦਾਰਾਂ ਤੋਂ ਫੜੇ, ਕੁਝ ਵਿਆਜ ਤੇ, ਤੇ ਕੁਝ ਅਸੀਂ ਪਲਾਟ ਆਪਣਾ ਗਹਿਣੇ ਪਾ ਦਿੱਤਾ ਸੀ ਕਿਸੇ ਤਰ੍ਹਾਂ ਕਰਕੇ ਕਿ ਮੇਰੇ ਪਤੀ ਦਾ ਇਲਾਜ ਹੋ ਜਾਵੇ। ਪਰ ਉਹ ਕਹਿੰਦੇ ਕਿ ਮੇਰੇ ਪਤੀ ਤਾਂ ਬਚ ਗਏ, ਪਰ ਹੁਣ ਉਹ ਕੋਈ ਕੰਮਕਾਰ ਨਹੀਂ ਸਨ ਕਰ ਸਕਦੇ, ਕੋਈ ਵੀ ਕਾਰੋਬਾਰ ਨਹੀਂ ਸੀ ਕਰ ਸਕਦੇ।
ਸਗੋਂ ਦਵਾਈਆਂ ਤੇ ਹੀ ਉਹਨਾਂ ਦੀ ਹੁਣ ਜ਼ਿੰਦਗੀ ਚੱਲ ਰਹੀ ਸੀ ਤੇ ਹਰ ਮਹੀਨੇ ਦਵਾਈ ਤੇ ਖਰਚਾ ਵੀ ਬੜਾ ਜ਼ਿਆਦਾ ਆਉਂਦਾ ਸੀ। ਤੇ ਸਾਧ ਸੰਗਤ ਜੀ, ਹੁਣ ਭੈਣ ਦੱਸਦੀ ਹੈ ਕਿ ਜਿਸ ਕਾਰਨ ਪੈਸਿਆਂ ਨੂੰ ਵਿਆਜ ਪਈ ਹੀ ਜਾ ਰਿਹਾ ਸੀ ਤੇ ਰਕਮ ਵੱਧਦੀ ਜਾ ਰਹੀ ਸੀ। ਭੈਣ ਕਹਿਣ ਲੱਗੀ ਕਿ ਮੇਰੀ ਪਰੇਸ਼ਾਨੀ ਤਾਂ ਹੁਣ ਦਿਨੋਂ ਦਿਨ ਵੱਧ ਚੁੱਕੀ ਸੀ। ਮੈਂ ਖੁਦ ਬਿਮਾਰ ਰਹਿਣ ਲੱਗ ਪਈ ਸਾਂ ਤੇ ਚਿੰਤਾ ਸਤਾਉਣ ਲੱਗ ਪਈ ਸੀ। ਇਹ ਚਿੰਤਾ ਸੀ ਕਿ ਬੱਚਾ ਇੰਨਾ ਜ਼ਿਆਦਾ ਕਰਜ਼ਾ ਕਿਵੇਂ ਲਾਵੇਗਾ। ਕਹਿੰਦੀ ਕਿ ਮੈਂ ਗੁਰੂ ਘਰ ਜਾਣਾ, ਅਰਦਾਸ ਬੇਨਤੀ ਕਰਨੀ ਕਿ ਪਰਮਾਤਮਾ ਜੀ ਕੋਈ ਐਸੀ ਬਿਧ ਬਣਾ ਦਿਓ ਕਿ ਕੋਈ ਹੀਲਾ ਵਸੀਲਾ ਬਣਾ ਦਿਓ, ਸਾਡੀ ਜ਼ਿੰਦਗੀ ਵਿੱਚ ਕੋਈ ਚਮਤਕਾਰ ਹੋ ਜਾਵੇ, ਕੋਈ ਕਿਰਪਾ ਹੀ ਕਰ ਦਿਓ ਤਾਂ ਜੋ ਇਹ ਕਰਜ਼ਾ ਲਹਿ ਜਾਵੇ, ਬੱਚੇ ਦੇ ਸਿਰ ਤੋਂ ਇਹ ਕਰਜ਼ੇ ਦੀ ਪੰਡ ਜਿਹੜੀ ਹੈ ਉਤਰ ਜਾਵੇ। ਭੈਣ ਦੱਸਦੀ ਹੈ ਕਿ ਗੁਰੂ ਘਰ ਹੀ ਮੈਨੂੰ ਇੱਕ ਰੱਬੀ ਰੂਹ ਮਿਲੀ। ਗੱਲਬਾਤ ਹੋਈ ਤਾਂ ਦੁੱਖ ਮੈਂ ਉਹਨੂੰ ਦੱਸਿਆ ਤਾਂ ਉਹਨਾਂ ਕਿਹਾ ਕਿ ਭੈਣ ਤੂੰ ਕਿੰਨੇ ਵਜੇ ਉੱਠਦੀ ਹੈ? ਤਾਂ ਮੈਂ ਅੱਗੋਂ ਕਿਹਾ ਜੀ ਅਸੀਂ ਤਾਂ ਛੇ ਸੱਤ ਵਜੇ ਉੱਠ ਪੈਂਦੇ ਹਾਂ। ਤਾਂ ਉਹ ਮੈਨੂੰ ਕਹਿੰਦੀ ਕਿ ਤੂੰ ਇਸ ਤਰ੍ਹਾਂ ਕਰਿਆ ਕਰ, ਚਾਰ ਵਜੇ ਜਾਂ ਤਿੰਨ ਵਜੇ ਦੇ ਵਿਚਕਾਰ ਦੇ ਤੁਸੀਂ ਉੱਠਣਾ ਹੈ, ਅੰਮ੍ਰਿਤ ਵੇਲੇ ਹਮੇਸ਼ਾ ਉੱਠਿਆ ਕਰੋ। ਸਭ ਤੋਂ ਪਹਿਲਾਂ ਤਾਂ ਅੰਮ੍ਰਿਤ ਵੇਲੇ ਵਿੱਚ ਇੰਨੀਆਂ ਬਖਸ਼ਿਸ਼ਾਂ ਹਨ, ਬਰਕਤਾਂ ਹਨ, ਤੇਰੇ ਘਰ ਦੇ ਵਿੱਚ ਖੁਸ਼ਹਾਲੀ ਆਪਣੇ ਆਪ ਹੀ ਆ ਜਾਵੇਗੀ। ਜਿੱਦਣ ਤੋਂ ਤੂੰ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦੇਵੇਂਗੀ, ਉਸ ਵੇਲੇ ਫਿਰ ਤੂੰ ਬਾਅਦ ਵਿੱਚ ਇਸ਼ਨਾਨ ਕਰਕੇ ਪੰਜ ਪਾਠ Japji sahib ਦੇ ਕਰਨੇ ਹਨ, ਤਿੰਨ ਪਾਠ ਤੂੰ ਚੌਪਈ ਸਾਹਿਬ ਦੇ ਕਰਨੇ ਹੈ ਤੇ ਇੱਕ ਪਾਠ Sukhmani sahib ਦਾ ਕਰਕੇ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਪੜ੍ਹ ਕੇ ਅਰਦਾਸ ਕਰਿਆ ਕਰ, ਚੁਪਹਿਰਾ ਕੱਟਿਆ ਕਰ। ਤੂੰ ਸਵੇਰੇ ਸਵੇਰੇ ਹੀ ਚੁਪਹਿਰਾ ਕੱਟ ਲਿਆ ਕਰ ਤੇ ਵੇਖੀਂ ਫਿਰ baba deep singh ji ਤੇਰੇ ਤੇ ਕਿਰਪਾ ਕਿਵੇਂ ਕਰ ਦੇਣਗੇ, ਤੇਰੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ, ਤੇਰਾ ਸਾਰਾ ਹੀ ਕਰਜ਼ਾ ਦਿਨਾਂ ਵਿੱਚ ਲਹਿ ਜਾਵੇਗਾ। ਉਹ ਸਾਰੀ ਗੱਲ ਮੈਂ ਸੁਣੀ ਤੇ ਭੈਣ ਕਹਿੰਦੀ ਕਿ ਉਹ ਕਹਿੰਦੇ ਕਿ ਤੂੰ ਤੰਦਰੁਸਤ ਹੈ, ਇਸ ਲਈ ਤੂੰ ਇਸ਼ਨਾਨ ਕਰਕੇ ਦੇਗ ਬਣਾ ਕੇ ਹੀ ਪਾਠ ਆਰੰਭ ਕਰ ਦਿਆ ਕਰੀਂ। ਤੇਰੇ ਪਤੀ ਭਾਵੇਂ ਠੀਕ ਨਹੀਂ ਰਹਿੰਦੇ, ਜੇ ਉਹ ਮੂੰਹ ਹੱਥ ਧੋ ਕੇ ਵੀ ਪਾਠ ਕਰ ਸਕਦੇ ਹਨ ਤਾਂ ਉਹਨਾਂ ਨੂੰ ਵੀ ਨਾਲ ਹੀ ਪਾਠ ਕਰਨ ਦੇ ਲਈ ਲਾ ਲਿਆ ਕਰੀਂ। ਭੈਣ ਕਹਿੰਦੀ ਹੈ ਕਿ ਮੈਂ ਘਰ ਆਈ ਤੇ ਆਪਣੇ ਪਤੀ ਦੇ ਨਾਲ ਗੱਲਬਾਤ ਕੀਤੀ ਕਿ ਅੱਜ ਮੈਨੂੰ ਇੱਕ ਸੱਜਣ ਪੁਰਖ ਮਿਲੇ ਸਨ, ਉਹਨਾਂ ਨੇ ਬਾਣੀ ਪੜ੍ਹਨ ਦੇ ਲਈ, ਸਿਮਰਨ ਕਰਨ ਦੇ ਲਈ ਮੈਨੂੰ ਕਿਹਾ ਹੈ, ਤੁਸੀਂ ਮੇਰੇ ਨਾਲ ਸਵੇਰੇ ਹੀ ਬਾਣੀ ਦਾ ਜਾਪ ਸ਼ੁਰੂ ਕਰ ਸਕਦੇ ਹੋ। ਤਾਂ ਭੈਣ ਦੇ ਪਤੀ ਨੇ ਇਸ ਗੱਲ ਲਈ ਰਾਜ਼ੀ ਹੋ ਗਏ ਤੇ ਕਹਿਣ ਲੱਗੇ, ਜਿੰਨਾ ਸਮਾਂ ਮੇਰੇ ਕੋਲ ਬੈਠਿਆ ਗਿਆ ਮੈਂ ਜ਼ਰੂਰ ਬੈਠਾਂਗਾ। ਇਸੇ ਹੀ ਤਰ੍ਹਾਂ ਭੈਣ ਕਹਿੰਦੀ ਕਿ ਮੈਂ ਰੋਜ਼ ਚਾਰ ਵਜੇ ਉੱਠਦੀ, ਇਸ਼ਨਾਨ ਕਰਕੇ ਦੇਗ ਬਣਾ ਲੈਂਦੀ, ਪਾਠ ਆਰੰਭ ਕਰ ਦਿੰਦੀ। ਮੇਰੇ ਪਤੀ ਵੀ ਇੱਕ ਘੰਟਾ ਗੁਰੂ ਦੀ ਯਾਦ ਵਿੱਚ ਮੇਰੇ ਨਾਲ ਹੀ ਬੈਠ ਜਾਂਦੇ। ਦੋਵੇਂ ਹੀ ਅਸੀਂ ਪੂਰੀ ਹੀ ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਪੜ੍ਹਦੇ। ਭਾਵਨਾ ਸੱਚੀ ਸੀ, ਇਸ ਲਈ ਉਸ ਦਾ ਫਲ ਵੀ ਛੇਤੀ ਮਿਲ ਗਿਆ, ਕਿਉਂਕਿ ਗੁਰੂ ਆਪਣੇ ਬੱਚਿਆਂ ਨੂੰ ਆਪਣੇ ਨਾਲ ਕਿਸੇ ਨਾ ਕਿਸੇ ਬਹਾਨੇ ਜੋੜਨਾ ਕਰਦੇ ਹਨ। ਇਸ ਤੋਂ ਖੁਸ਼ ਹੋ ਕੇ ਉਹਨਾਂ ਦੀ ਸੇਵਾ ਲੈਣੀ ਸੀ।
ਉਹ ਇਹੋ ਜਿਹੀ ਬਿੱਧ ਬਣਾ ਦਿੰਦੇ ਹਨ। ਤੇ ਭੈਣ ਕਹਿੰਦੀ ਕਿ ਕਦੇ ਕਿਸੇ ਟਾਈਮ ਮੇਰੇ ਪਤੀ ਨੇ ਨੱਬੇ ਹਜ਼ਾਰ ਦਾ ਇੱਕ ਪਲਾਟ ਲਿਆ ਸੀ। ਜਿਸ ਜਗ੍ਹਾ ਤੇ ਅਸੀਂ ਇਹ ਪਲਾਟ ਕਟਵਾਇਆ ਸੀ, ਉੱਥੇ ਕੋਈ ਫੈਕਟਰੀ ਬਣਨ ਕਰਕੇ ਇਹੀ ਪਲਾਟ ਸਾਨੂੰ ਨੱਬੇ ਹਜ਼ਾਰ ਦਾ ਲਿਆ ਸੀ ਤੇ ਹੁਣ ਦਸ ਲੱਖ ਦਾ ਵਿਕਣ ਵਾਲਾ ਸੀ। ਤਾਂ ਸਾਡੀ ਫਿਰ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ, ਕਿਉਂਕਿ ਅਸੀਂ ਇਹ ਗੱਲ ਕਦੇ ਸੋਚੀ ਵੀ ਨਹੀਂ ਸੀ। ਤੇ ਇਹ ਪਲਾਟ ਅਸੀਂ ਇਸ ਕਰਕੇ ਨਹੀਂ ਵੇਚਿਆ ਸੀ ਕਿ ਨੱਬੇ ਹਜ਼ਾਰ ਨਾਲ ਸਾਡਾ ਕਰਜ਼ਾ ਤਾਂ ਨਹੀਂ ਲਹਿ ਜਾਵੇਗਾ, ਜੇ ਕਿਧਰੇ ਸਾਨੂੰ ਕਿਸੇ ਚੀਜ਼ ਦੀ ਜ਼ਿਆਦਾ ਹੀ ਲੋੜ ਪੈ ਗਈ ਫਿਰ ਅਸੀਂ ਇਹ ਪਲਾਟ ਵੇਚ ਦੇਵਾਂਗੇ। ਤੇ ਕਹਿੰਦੀ ਕਿ ਓਨੇ ਨੂੰ ਸਾਨੂੰ ਇੱਕ ਆਫਰ ਮਿਲ ਗਈ ਕਿ ਸਾਡਾ ਜਿਹੜਾ ਪਲਾਟ ਸੀ ਉਹ ਦਸ ਲੱਖ ਦਾ ਵਿਕ ਗਿਆ। ਅਸੀਂ ਇੰਨੇ ਖੁਸ਼ ਸੀ, ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਸੋਚਿਆ ਨਹੀਂ ਸੀ ਕਿ ਅਸੀਂ ਵੀ ਕਰਜ਼ੇ ਤੋਂ ਮੁਕਤ ਹੋ ਜਾਵਾਂਗੇ, ਕਿਉਂਕਿ ਇੰਨੇ ਰਿਸ਼ਤੇਦਾਰਾਂ ਦੇ ਅਸੀਂ ਪੈਸੇ ਦੇਣੇ ਸਨ। ਉਹ ਵੀ ਹੁਣ ਸਾਡੇ ਤੋਂ ਪਾਸਾ ਵੱਟ ਰਹੇ ਸਨ, ਸਾਡੇ ਪੈਸੇ ਨਹੀਂ ਮੋੜਦੇ। ਪਰ ਸਾਨੂੰ ਪਤਾ ਸੀ ਸਾਡੇ ਕੋਲ ਪੈਸੇ ਆਉਣ ਦਾ ਜ਼ਰੀਆ ਤਾਂ ਕੋਈ ਵੀ ਨਹੀਂ ਸੀ। ਪਰ ਜਿੱਦਣ ਤੋਂ ਅਸੀਂ ਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਪੈਸਾ ਪਤਾ ਨਹੀਂ ਕਿੱਧਰੋਂ ਆ ਗਿਆ, ਸੁੱਖ ਪਤਾ ਨਹੀਂ ਸਾਡੇ ਘਰ ਕਿੱਧਰੋਂ ਆਉਣੇ ਸ਼ੁਰੂ ਹੋ ਚੁੱਕੇ ਸਨ। ਦਸ ਲੱਖ ਵਿੱਚੋਂ ਸੱਤ ਲੱਖ ਤਾਂ ਅਸੀਂ ਕਰਜ਼ਾ ਲਾਹਿਆ, ਬਾਕੀ ਪੈਸਿਆਂ ਨਾਲ ਅਸੀਂ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਸ਼ੁਰੂ ਕਰ ਲਈ। ਦੋਵੇਂ ਪਤੀ ਪਤਨੀ ਦੁਕਾਨ ਚਲਾਉਂਦੇ ਹਾਂ ਤੇ ਮੇਰੇ ਪਤੀ ਵੀ ਬੈਠੇ ਬੈਠੇ ਹਿਸਾਬ ਕਿਤਾਬ ਕਰ ਲੈਂਦੇ ਹਨ। ਹੋਰ ਨਹੀਂ ਤਾਂ ਚਲੋ ਆਉਂਦੀ ਜਾਂਦੇ ਚੁੱਲ੍ਹੇ ਚੌਂਕੇ ਦਾ ਮੈਂ ਕੰਮ ਕਰ ਲੈਂਦੀ ਹਾਂ, ਤਾਂ ਮੈਨੂੰ ਦੁਕਾਨ ਦਾ ਕੋਈ ਫਿਕਰ ਹੀ ਨਹੀਂ ਹੁੰਦਾ। ਚਲੋ ਭਾਵੇਂ ਉਹ ਠੀਕ ਨਹੀਂ ਹਨ, ਪਰ ਫਿਰ ਵੀ ਦੁਕਾਨ ਦੇ ਵਿੱਚ ਬੈਠੇ ਤਾਂ ਰਹਿੰਦੇ ਹਨ। ਉਹ ਉਹਨਾਂ ਦੀ ਚਾਰ ਚੁਫੇਰੇ ਫਿਰ ਨਿਗਾਹ ਰਹਿੰਦੀ ਹੈ। ਇਸ ਨਾਲ ਸਾਡਾ ਚੰਗਾ ਕੰਮ ਚੱਲ ਪਿਆ ਹੈ, ਸਾਡੀ ਚੰਗੀ ਕਮਾਈ ਹੋਣੀ ਸ਼ੁਰੂ ਹੋ ਗਈ ਹੈ। ਹੁਣ ਅਸੀਂ ਬੜੇ ਸੁਖੀ ਹਾਂ। ਪਰ ਭੈਣ ਦੱਸਦੀ ਹੈ, ਮੈਂ ਆਪਣਾ ਨੇਮ ਨਹੀਂ ਛੱਡਿਆ। ਅਸੀਂ ਤੜਕੇ ਉੱਠਦਿਆਂ ਸਾਰ ਹੀ ਚਾਰ ਵਜੇ ਉੱਠਦੇ ਹਾਂ, ਨਾਮ ਜਪਣਾ ਸ਼ੁਰੂ ਕਰ ਦਿੰਦੇ ਹਾਂ। ਇਸ਼ਨਾਨ ਪਾਣੀ ਕਰਕੇ ਪਾਠ ਛੇ ਵਜੇ ਤੱਕ ਅਸੀਂ ਸੰਪੂਰਨ ਬਾਣੀ ਦਾ ਜਾਪ ਕਰ ਲੈਂਦੇ ਹਾਂ। ਫਿਰ ਅਸੀਂ ਸਾਢੇ ਕੁ ਛੇ ਵਜੇ ਨੂੰ ਦੁਕਾਨ ਖੋਲ੍ਹ ਲੈਂਦੇ ਹਾਂ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਕਿਉਂਕਿ ਅਸੀਂ ਬੜੇ ਖੁਸ਼ ਤੇ ਸੁਖੀ ਹੋ ਚੁੱਕੇ ਹਾਂ। ਸਾਧ ਸੰਗਤ ਜੀ, ਅੱਜ ਦੀ ਇਹ ਘਟਨਾ ਜਿਹੜੀ ਅਸੀਂ ਤੁਹਾਨੂੰ ਸੁਣਾਈ ਹੈ, ਇਹਨੂੰ ਸੁਣਾਉਣ ਦਾ ਮਕਸਦ ਵੀ ਇਹੀ ਸੀ, ਜੇ ਅਸੀਂ ਇਸ ਵਾਰ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਕਿਸੇ ਵੀ ਵਾਰ ਤੋਂ ਜੇਕਰ ਅਸੀਂ ਕੰਮ ਕਰਨਾ ਇਹ ਸ਼ੁਰੂ ਕਰ ਦਿੰਦੇ ਹਾਂ, ਭਾਵ ਕਿ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੰਦੇ ਹਾਂ, ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੇ ਹਾਂ, ਘਰ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਆਉਂਦੇ ਹਾਂ, ਤਾਂ ਸਾਧ ਸੰਗਤ ਜੀ ਸਾਡੀ ਵੀ ਜ਼ਿੰਦਗੀ ਬਦਲ ਜਾਵੇਗੀ। ਅਸੀਂ ਵੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਲਵਾਂਗੇ। ਚਾਹੇ ਉਹ ਕੋਈ ਵੀ ਵਾਰ ਹੋਵੇ, ਕੋਈ ਵੀ ਦਿਨ ਹੋਵੇ, ਅਸੀਂ ਅੰਮ੍ਰਿਤ ਵੇਲੇ ਉੱਠਣ ਦੀ ਇਹ ਸ਼ੁਰੂਆਤ ਜ਼ਰੂਰ ਕਰੀਏ। ਸਾਨੂੰ ਇਹ ਸੁਨਹਿਰੀ ਮੌਕਾ ਆਪਣੇ ਆਪ ਹੀ ਦਸ਼ਮੇਸ਼ ਪਿਤਾ ਕਲਗੀਧਰ ਜੀ ਨੇ ਦੇ ਦੇਣਾ ਹੈ।
ਅਸੀਂ ਵੀ ਗੁਰੂ ਦੇ ਲੜ ਲੱਗੀਏ, ਆਪਣੇ ਦੁਨਿਆਵੀ ਕਰਜ਼ੇ ਵੀ ਲਾਹ ਲਈਏ ਤੇ ਜਨਮਾਂ ਜਨਮਾਂ ਦੇ ਚੜ੍ਹੇ ਹੋਏ ਕਰਜ਼ੇ ਵੀ ਸਿਰ ਤੋਂ ਉਤਾਰ ਲਈਏ। ਅਸੀਂ ਆਪਣੇ ਗਲ ਵਿਕਾਰਾਂ ਦੀ ਜਿਹੜੀ ਮੈਲ ਪਾਈ ਹੋਈ ਹੈ, ਉਹਨੂੰ ਵੀ ਲਾਹ ਲਈਏ। ਇਸ ਲਈ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ, ਸਿਮਰਨ ਕਰਨਾ ਸ਼ੁਰੂ ਕਰ ਦਿਓ। ਤੁਸੀਂ ਕੁਝ ਹੀ ਦਿਨਾਂ ਦੇ ਵਿੱਚ ਖੁਦ ਮਹਿਸੂਸ ਕਰੋਗੇ ਕਿ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਗਈ ਹੈ। ਬਾਣੀ ਪੜ੍ਹਨੀ ਸ਼ੁਰੂ ਕੀਤੀ ਹੈ, ਉਦਣ ਦਾ ਹੀ ਤੁਸੀਂ ਸੁਖੀ ਹੋ ਚੁੱਕੇ ਹੋ। ਤੁਹਾਡੇ ਮਨ ਨੂੰ ਕਿੰਨੀ ਸ਼ਾਂਤੀ ਮਿਲ ਜਾਵੇਗੀ, ਤੁਸੀਂ ਖੁਦ ਮਹਿਸੂਸ ਕਰੋਗੇ। ਪਰਮਾਤਮਾ ਨੇ ਤੁਹਾਨੂੰ ਕਿੰਨੀਆਂ ਦਾਤਾਂ ਤੇ ਕਿੰਨੀਆਂ ਖੁਸ਼ੀਆਂ ਬਖਸ਼ ਦਿੱਤੀਆਂ ਹਨ, ਇਹ ਤੁਸੀਂ ਖੁਦ ਮਹਿਸੂਸ ਕਰੋਗੇ। ਤਾਂ ਫਿਰ ਅੱਜ ਦੀ ਇਹ ਕਥਾ ਵਿਚਾਰ ਕਰਦਿਆਂ ਜੇਕਰ ਕੋਈ ਗਲਤੀ ਹੋ ਚੁੱਕੀ ਹੋਵੇ ਤਾਂ ਅਣਜਾਣ ਬੱਚੀ ਸਮਝ ਕੇ ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।